Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਪੁਲਿਸ ਜ਼ਿਲ੍ਹਾ ਖੰਨਾ ਦੇ ਅਧੀਨ ਪੈਂਦੇ ਥਾਣਾ ਮਲੌਦ ਦੇ ਵਿੱਚ ਮੌਜੂਦ ਹਾਂ, ਜਿੱਥੇ ਮਲੌਦ ਦੀ ਪੁਲਿਸ ਦੇ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਉਹਨਾਂ ਨੂੰ ਸੱਤਰ ਕਿਲੋ ਦੇ ਕਰੀਬ ਚੂਰਾ ਪੋਸਤ ਹੈ ਜਿਹੜੀ ਉਹ ਬਰਾਮਦ ਹੋਈ ਹੈ। ਤੇ ਕਿਹੜੀ ਕਿਹੜੀ ਧਾਰਾਵਾਂ ਦੇ ਨਾਲ ਉਹਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਉਸ ਦੇ ਉੱਪਰ, ਤੇ ਉਸ ਦੇ ਕਿੱਥੋਂ ਕੁ ਤੱਕ ਜਿਹੜੇ ਲਿੰਕ ਨੇ ਇਹ ਹੈ ਨਿਕਲਦੇ ਨੇ ਅਪਰਾਧੀ ਦੇ, ਤੇ ਇਹ ਗੱਲਬਾਤ ਕਰਨ ਦੇ ਲਈ ਐਸਐਚਓ ਸਤਨਾਮ ਸਿੰਘ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ। ਸਰ, ਇਹ ਕੀ ਹੈ ਜੀ ਪੂਰਾ ਮਾਮਲਾ ਜਿਹੜਾ ਅੱਜ ਦਾ ਜੀ?
ਇਹ ਸਾਡੀ ਪੁਲਿਸ ਪਾਰਟੀ ਨੇ ਜਿਹੜਾ ਨਾਕਾ ਲਾਇਆ ਸੀਗਾ ਕੁਲਾੜ ਰੋਡ ਰੋਡ ਜਿਹੜਾ ਹੁੰਦਾ ਸਿਆੜ ਨੂੰ, ਉੱਥੇ ਇੱਕ ਸ਼ੋਕ ਲੈਣ ਜਿਹੜਾ ਟਰੱਕਾਂ ਦਾ ਦਿਖਾਈ ਦਿੱਤਾ ਇਹਨਾਂ ਨੂੰ।
ਜੀ। ਜੀ।
ਟਰੱਕ ਥੋੜਾ ਪਿੱਛੇ ਰੋਕ ਕੇ ਨਾ ਬੰਦਾ ਉੱਥੋਂ ਭੱਜਣ ਦੀ ਕੋਸ਼ਿਸ਼ ਕਰਨ ਲੱਗਿਆ।
ਠੀਕ ਹੈ ਜੀ।
ਤੇ ਇਹਨਾਂ ਨੂੰ ਸ਼ੱਕ ਪਈ। ਜਦੋਂ ਉਹਨੂੰ ਬੰਦੇ ਨੂੰ ਫੜ ਕੇ ਪੁੱਛਿਆ, ਉਹਨੇ ਆਪਣਾ ਨਾਮ ਗੁਰਪ੍ਰੀਤ ਸਿੰਘ ਗੋਪੀ ਦੱਸਿਆ, ਜਿਹੜਾ ਕਿ ਪਿੰਡ ਨਾਨਕਪੁਰ ਜਗੇੜਾ ਦਾ ਰਹਿਣ ਵਾਲਾ ਸੀਗਾ।
ਠੀਕ ਹੈ। ਜੀ।
ਤੇ ਜਦੋਂ ਉਹਦੇ ਟਰੱਕ ਦੀ ਤਲਾਸ਼ੀ ਲਈ ਗਈ ਤੇ ਉਹਦੇ ਵਿੱਚੋਂ ਸਾਨੂੰ ਜਿਹੜੇ ਦੋ ਸੀਗੇ ਚਿੱਟੇ ਰੰਗ ਦੇ, ਜਿਹਦਾ ਬੈਗ ਲੈ ਲਓ, ਕੱਟੇ ਬੈਗ ਲੈ ਲਓ, ਉਹਦੇ 'ਚ ਪੈਂਤੀ ਪੈਂਤੀ ਕਿਲੋ ਭੁੱਕੀ ਸੀਗੀ।
ਜੀ। ਠੀਕ ਹੈ ਜੀ।
ਹਾਂ, ਟੋਟਲ ਸੱਤਰ ਕਿਲੋ ਭੁੱਕੀ ਜਿਹੜੀ ਰਿਕਵਰ ਹੋਈ ਸਾਨੂੰ।
ਠੀਕ ਹੈ ਜੀ। ਤੇ ਹੁਣ ਕਿਹੜੀਆਂ ਧਾਰਾਵਾਂ ਦੇ ਨਾਲ ਇਹਦੇ ਤੇ ਪਰਚਾ ਦਰਜ ਕੀਤਾ ਗਿਆ ਜੀ?
ਇਹ 'ਚ ਪੰਦਰਾਂ ਬਾਈ ਪਚਾਸੀ ਦੇ ਨਾਲ ਹੀ ਜਿਹੜਾ ਐਨਡੀਪੀਐਸ ਐਕਟ ਦੇ ਪਰਚਾ ਦਿੱਤਾ ਇਹਨਾਂ ਤੇ ਥਾਣਾ ਮਲੌਦ ਦੇ ਵਿੱਚ।
ਠੀਕ ਹੈ ਜੀ। ਕਿੰਨੇ ਕੁ ਆਰੋਪੀ ਨੇ ਜੀ ਇਹਨਾਂ ਦੇ ਨਾਲ ਹੋਰ?
ਇਹਦੇ 'ਚ ਇਹੀ ਆਰੋਪੀ ਹੈ, ਬਾਕੀ ਰਿਮਾਂਡ ਲਾਂਗੇ। ਰਿਮਾਂਡ ਲੈਣ ਦੇ ਵਿੱਚ ਇੱਥੋਂ ਜਿਹੜੇ ਹੋਰ ਕਈ ਜਿਹੜੇ ਸਾਨੂੰ ਖੁਲਾਸੇ ਹੋਣ ਦੀ ਸੰਭਾਵਨਾ ਜਾਂ ਜਿੱਥੋਂ ਲੈਂਦਾ ਸੀਗਾ, ਜੋ ਜੋ ਸੀਗਾ, ਸਾਰੀਆਂ ਇੱਥੋਂ ਪੁੱਛ ਗਿੱਛ ਰਿਮਾਂਡ ਦੇ ਦੌਰਾਨ ਕਰਾਂਗੇ।
ਬੈਕਗ੍ਰਾਉਂਡ ਪਤਾ ਕਰਿਆ ਜੀ, ਕੋਈ ਪਰਚਾ ਚੱਲਦਾ ਇਸ ਤੇ?
ਨਹੀਂ, ਬੈਕਗ੍ਰਾਉਂਡ ਹਾਲੇ ਕੋਈ ਪਰਚਾ ਨਹੀਂ ਹੈਗਾ ਤੇ।
ਇਹ ਸਨ ਐਸਐਚਓ ਸਤਨਾਮ ਸਿੰਘ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਆਰੋਪੀ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਧਾਰਾਵਾਂ ਤੇ ਲਗਾ ਕੇ ਕਰ ਦਿੱਤੀ ਗਈ ਹੈ। ਤੇ ਹੁਣ ਇਸ ਦੇ ਬਾਰੇ ਅਸੀਂ ਪੂਰੀ ਕੋਖ ਕਰਕੇ ਇਹ ਲੱਭਾਂਗੇ ਕਿ ਇਹ ਜਿਹੜਾ ਹੁਣ ਤੱਕ ਇਹ ਕਿੰਨੀ ਕੁ ਵਾਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹੈ। ਤੇ ਪੰਜਾਬ ਪੁਲਿਸ ਦਾ ਕਿਤੇ ਨਾ ਕਿਤੇ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜਿਹੜਾ ਉਹ ਨਸ਼ਿਆਂ ਦੇ ਖਿਲਾਫ ਹੈ, ਜਿਹੜਾ ਇਸ ਤਰ੍ਹਾਂ ਦੀਆਂ ਮੁਹਿੰਮਾਂ ਚਲਾ ਕੇ ਇਸ ਤਰ੍ਹਾਂ ਦੇ ਅ, ਅਪਰਾਧੀਆਂ ਨੂੰ ਕਾਬੂ ਕਰ ਰਹੇ ਨੇ। ਕੈਮਰਾ ਪਰਸਨ ਸ਼ੈਲੀ ਆਰਟ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, Maloud Live ਦੇ ਲਈ।